ਸਤਿ ਸ਼੍ਰੀ ਅਕਾਲ ਜੀ। ਬ੍ਰਹਮ ਗਿਆਨੀ ਧੰਨ ਧੰਨ ਬਾਬਾ ਬੁੱਢਾ ਜੀ ਦੇ ਸਾਲਾਨਾ ਜੋੜ ਮੇਲੇ ਤੇ ਗੁਰਦੁਆਰਾ ਸੰਗਤਸਰ, ਪਿੰਡ ਅਟਾਰੀ, ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਕੈਂਸਰ ਚੈੱਕ ਕੈਂਪ ਲੱਗ ਰਿਹਾ ਜੀ, ਜੋ ਕਿ ਬਿਲਕੁਲ ਫ੍ਰੀ ਆ। ਫ੍ਰੀ ਦੇ ਵਿੱਚ ਦਵਾਈਆਂ ਮਿਲਣਗੀਆਂ ਔਰ ਗੁਰੂ ਕਾ ਲੰਗਰ ਵੀ ਅਤੁੱਟ ਵਰਤੇਗਾ। ਸੋ ਮੇਰੇ ਵੱਲੋਂ ਬੇਨਤੀ ਹੈ ਜੀ ਸਮੂਹ ਇਲਾਕਾ ਨਿਵਾਸੀਆਂ ਨੂੰ, ਜਾਓ ਜੀ, ਫ੍ਰੀ 'ਚ ਚੈੱਕਅਪ ਕਰਵਾ ਕੇ ਆਓ, ਦਵਾਈਆਂ ਵੀ ਫ੍ਰੀ ਲੈ ਕੇ ਆਓ, ਗੁਰੂ ਕਾ ਲੰਗਰ ਵੀ ਛਕ ਕੇ ਆਇਓ ਜੀ ਔਰ ਗੁਰਦੁਆਰਾ ਸਾਹਿਬ ਦੇ ਵਿੱਚ ਨਤਮਸਤਕ ਵੀ ਹੋ ਕੇ ਆਇਓ ਜੀ। ਇਹ ਕੈਂਪ ਪੰਜ ਅਕਤੂਬਰ ਦਿਨ ਸ਼ਨੀਵਾਰ ਨੂੰ ਸਵੇਰੇ ਦਸ ਵਜੇ ਤੋਂ ਲੈ ਕੇ ਸ਼ਾਮ ਦੇ ਚਾਰ ਵਜੇ ਤੱਕ ਲੱਗ ਰਿਹਾ ਜੀ। ਇਹ ਉਪਰਾਲਾ ਐਨ ਆਰ ਆਈ ਬੱਚਿਆਂ, ਐਨ ਆਰ ਆਈ ਸੰਗਤ ਕੁਲਵੰਤ ਸਿੰਘ ਧਾਲੀਵਾਲ ਜੀ ਵੱਲੋਂ ਕੀਤਾ ਗਿਆ ਜੀ। ਸਤਿ ਸ਼੍ਰੀ ਅਕਾਲ ਜੀ।